ਆਏ ਹਾਂ ਕਿਉਂਕਿ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਆਏ ਹਾਂ ਤੇ ਜਿੰਨਾ ਵੀ ਕਰੇਗੇ ਨਹੀਂ ਗੁਨਾਹ ਸਰਦਾਰ ਜੀ। ਠੀਕ ਹੈ।
ਨਾਮ ਹੈ ਤੁਹਾਡਾ?
ਜੀ, ਮੇਰਾ ਨਾਮ ਮਮਤਾ ਲਾਧੂਕਾ। ਅਸੀਂ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਫਾਜ਼ਿਲਕਾ ਵਿੱਚ ਜ- ਜਿਹੜੇ ਲਗਾਤਾਰ ਹੜ੍ਹਾਂ ਦੇ ਪ੍ਰਭਾਵਿਤ ਹੇਠ ਪਿੰਡ ਆਏ ਹੋਏ ਆ, ਉਹਨਾਂ ਪ੍ਰਤੀ ਕਾਫੀ ਸਹਿਯੋਗ ਵੀ ਮਿਲ ਰਿਹਾ ਲੋਕਾਂ ਵੱਲੋਂ ਵੀ, ਜਿਹੜੇ ਲੋਕ ਰਾਸ਼ਨ ਤੱਕ ਪਹੁੰਚਾ ਰਹੇ ਆ। ਉਹਨਾਂ 'ਚ ਹੀ ਇੱਕ ਗੱਲ ਇਹ ਪ- ਨਿਕਲ ਕੇ ਆਉਂਦੀ ਹੈ ਵੀ ਆਉਣ ਵਾਲੇ ਸਮੇਂ 'ਚ ਪਾਣੀ ਕਿਸ ਤਕਰੀਬਨ ਘੱਟ ਵੀ ਸਕਦਾ, ਪਰ ਉਹ ਤੋਂ ਇਲਾਵਾ ਵੀ ਜਿਹੜੀਆਂ ਉੱਥੇ ਪ੍ਰੋਬਲਮ ਪੈਦਾ ਹੋ ਗਈਆਂ ਹੈ, ਕਾਫੀ ਬੱਚੇ ਅ, ਵਿਦਿਆਰਥੀਆਂ ਦਾ ਨੁਕਸਾਨ ਹੋ ਗਿਆ ਪੜ੍ਹਾਈ ਤੋਂ, ਕੀ ਫੀਸਾਂ ਤੋਂ ਵਾਂਝੇ ਹੋ ਗਏ ਹਨਾ, ਤੇ ਉਹ ਚੀਜ਼ਾਂ ਨੂੰ ਲੈ ਕੇ ਅਸੀਂ ਜਿਹੜੇ ਪਾਣੀ ਤੋਂ ਬਾਅਦ ਦੀਆਂ ਦਿੱਕਤਾਂ ਹੈਗੀਆਂ, ਅਸੀਂ ਉਹਨਾਂ ਵਾਸਤੇ ਬਾਜ਼ਾਰ 'ਚੋਂ ਫੰਡ ਇਕੱਠਾ ਕਰ ਰਹੇ ਹਾਂ। ਅਸੀਂ ਸੋਸ਼ਲ ਮੀਡੀਆ ਰਾਹੀਂ, ਤੁਹਾਡੀ ਸਹਿਯੋਗ ਰਾਹੀਂ ਅਸੀਂ ਇਹ ਅਪੀਲ ਪਾਉਣਾ ਚਾਹੁੰਦੇ ਹਾਂ ਵੀ ਜਿਹੜੇ ਇੱਥੋਂ ਦੇ ਲੋਕ ਆ ਹਨਾ, ਉਹਨਾਂ ਨੂੰ ਵੱਧ ਤੋਂ ਵੱਧ ਸਹਾਇਤਾ ਕਰਨੀ ਚਾਹੀਦੀ ਹੈ, ਕਿਉਂਕਿ ਆਉਣ ਵਾਲੇ ਸਮੇਂ 'ਚ ਉਧਰੋਂ ਵੱਧ ਦਿੱਕਤਾਂ ਹੋਰ ਪੈਦਾ ਹੋ ਰਹੀਆਂ, ਕਿਉਂਕਿ ਪਾਣੀ ਤੋਂ ਬਾਅਦ ਇੱਕ ਤਾਂ ਪਾਣੀ ਆਇਆ, ਉਹ ਤਾਂ ਸਭ ਤੋਂ ਵੱਡੀ ਪ੍ਰੋਬਲਮ ਹੈ, ਪਰ ਪਾਣੀ ਤੋਂ ਜਾਣ ਤੋਂ ਬਾਅਦ ਜਿਹੜੀਆਂ ਉੱਥੇ ਸਮੱਸਿਆ ਪੈਦਾ ਹੋਣਗੀਆਂ, ਅਸੀਂ ਉਹਨਾਂ ਕਰਕੇ ਫੰਡ ਇਕੱਠਾ ਕਰ ਰਹੇ ਹਾਂ ਵੀ ਜਿਹੜੇ ਉੱਥੋਂ ਦੇ ਲੋਕ ਆ ਉਹਨਾਂ ਦਾ ਸਹਿਯੋਗ ਕੀਤਾ ਜਾਵੇ ਵੱਧ ਤੋਂ ਵੱਧ, ਤੇ ਜਿਹੜੀ ਵਿਦਿਆਰਥੀਆਂ ਨੂੰ ਉੱਥੇ ਸਮੱਸਿਆ ਉਹਨਾਂ ਨੂੰ ਹੱਲ ਕੀਤਾ ਜਾਵੇ, ਵੀ ਆਉਣ ਵਾਲੇ ਸਮੇਂ 'ਚ ਜਿਹੜਾ ਉਹ ਜਿਹੜਾ ਪਹਿਲੇ ਪਿੱਛੇ ਇੰਨੇ ਧੱਕੇ ਜਾ ਚੁੱਕੇ ਆ, ਪਰ ਉਹ ਹੋਰ ਪਿੱਛੇ ਨਾ ਜਾਣ, ਆਵਦੀ ਸਿੱਖਿਆ ਤੋਂ ਲੈ ਕੇ ਵਾਂਝੇ ਨਾ ਰਹਿਣ। ਉਸੇ ਕਰਕੇ ਅਸੀਂ ਬਾਜ਼ਾਰ 'ਚ ਫੰਡ ਇਕੱਠਾ ਕਰ ਰਹੇ ਹਾਂ ਤੇ ਅਸੀਂ ਇਹ ਤੁਹਾਡੇ ਤੱਕ ਵੀਡੀਓ ਸਾਂਝੀ ਕਰ ਰਹੇ ਹਾਂ ਵੀ ਜਿਹੜੀ ਸਾਡੀ ਇਹ ਅਪੀਲ ਆ ਉਹ ਸਾਰੇ ਸ਼ਹਿਰ ਵਿੱਚ ਜ਼ਰੂਰ ਜਾਵੇ ਤੁਹਾਡੀ ਸੋਸ਼ਲ ਮੀਡੀਆ ਰਾਹੀਂ, ਵੀ ਅਸੀਂ ਜਿਹੜਾ ਇਹ ਫੰਡ ਕਰ ਰਹੇ ਹਾਂ ਉਹਨਾਂ ਦੇ ਸਹਿਯੋਗ ਵਾਸਤੇ ਕਰ ਰਹੇ ਹਾਂ।
ਕੋਈ ਨੰਬਰ ਵੀ ਹੈਗਾ ਜਿਹਦੇ ਤੇ ਪੈਸੇ ਪਾ ਸਕਣ?
ਹਾਂਜੀ ਹਾਂਜੀ, ਸਾਡਾ ਅਸੀਂ ਇੱਕ ਗੂਗਲ ਪੇ ਨੰਬਰ ਵੀ ਕੀ- ਦਿੱਤਾ ਹੋਇਆ, ਸਕੈਨਰ ਵੀ ਸ- ਲੱਗਿਆ ਹੋਇਆ ਬਕਾਇਦਾ, ਕਿ ਕੋਈ ਆਨਲਾਈਨ ਪੇਮੈਂਟ ਵੀ ਕਰਨਾ ਚਾਹੁੰਦਾ ਤਾਂ ਉਹ ਵੀ ਕਰ ਸਕਦਾ ਤੇ ਕਿਸੇ ਤਰ੍ਹਾਂ ਵੀ ਸਹਿਯੋਗ ਦੇ ਸਕਦਾ ਤਾਂ ਉਹ ਸਾਡੇ ਨਾਲ ਸੰਪਰਕ ਜ਼ਰੂਰ ਕਰੇ। ਤੇ ਧੰਨਵਾਦ।